ਪਿਆਰੇ ਸਰੋਤਿਓ, ਮੈਂ Dr Malkeet Singh patti ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਵਾਹਿਗੁਰੂ ਦਾ, ਅੱਲਾ ਦਾ ਬਹੁਤ ਬਹੁਤ ਉਸ ਅਕਾਲ ਪੁਰਖ ਦਾ ਸ਼ੁਕਰ ਹੈ ਕਿ ਜੰਗ ਟਲ ਗਈ ਹੈ। ਕਿੰਨੇ ਚਿਰ ਵਾਸਤੇ ਟਲੀ ਹੈ, ਇਹਦੇ ਬਾਰੇ ਤਾਂ ਭਵਿੱਖ ਦੀ ਜਿਹੜੀ ਬੁੱਕਲ ਆ ਉਹੀ ਦੱਸ ਸਕਦੀ ਹੈ। ਉਹਦੇ ਬਾਰੇ ਆਪਾਂ ਜਿੰਨੇ ਵੀ ਲੋਕ, ਚਾਹੇ ਉਹ ਪਹਿਲਗਾਮ ਦੇ ਵਿੱਚ, ਚਾਹੇ ਕਿਸੇ ਵੀ ਦੁਨੀਆ ਦੇ ਕੋਨੇ ਵਿੱਚ ਆਤੰਕਵਾਦ ਦੇ ਰਾਹੀਂ ਜਾਂ ਕਿਸੇ ਜੰਗ ਦੇ ਵਿੱਚ ਮਾਰੇ ਗਏ ਨੇ, ਉਹਨਾਂ ਨੂੰ ਵਾਹਿਗੁਰੂ ਉਹਨਾਂ ਦੇ ਧਰਮ ਦੇ ਅਨੁਸਾਰ ਜਿੱਥੇ ਜਿੱਥੇ ਵੀ ਉਹ ਅੱਲਾ ਦੇ, ਰਾਮ ਦੇ ਜਾਂ ਅਕਾਲ ਪੁਰਖ ਦੇ ਵਿੱਚ ਯਕੀਨ ਰੱਖਦੇ ਨੇ, ਉਹਨਾਂ ਨੂੰ ਸਵਰਗਾਂ ਵਿੱਚ ਵਾਸਾ ਦੇਵੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ, ਚਾਹੇ ਉਹ ਜਿਨ੍ਹਾਂ ਨੂੰ ਅਸੀਂ ਆਪਣੇ ਦੁਸ਼ਮਣ ਕਹਿ ਦਿੰਦੇ ਹਾਂ, ਪਾਕਿਸਤਾਨ ਦੇ ਜਿਹੜੇ ਲੋਕ ਨੇ, ਚਾਹੇ ਉਹ ਫੌਜੀ ਨੇ, ਉਹਨਾਂ ਨੂੰ ਵੀ ਅੱਲਾ ਉਹਨਾਂ ਦੇ ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ। ਸਾਡੀਆਂ ਉਹ ਭੈਣਾਂ, ਮਾਵਾਂ ਜਿਨ੍ਹਾਂ ਦੇ ਸੁਹਾਗ ਉਜੜ ਗਏ, ਜਿਨ੍ਹਾਂ ਦੇ ਪੁੱਤ ਉਜੜ ਗਏ, ਸੁੰਨੀਆਂ ਹੋ ਗਈਆਂ ਗੋਦਾਂ ਜਿਨ੍ਹਾਂ ਦੀਆਂ, ਉਹਨਾਂ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਅਰਦਾਸ ਕਰੀਏ ਸਾਰੇ ਕਿ ਐਵੇਂ ਦੇ ਸਮੇਂ ਵਾਰ-ਵਾਰ ਨਾ ਆਉਣ। ਮਨੁੱਖ ਨੂੰ ਅੱਲਾ, ਰਾਮ, ਵਾਹਿਗੁਰੂ, ਅਕਾਲ ਪੁਰਖ ਸੁਮੱਤ ਬਖਸ਼ੇ ਕਿ ਨਾ ਕਿਸੇ ਨੂੰ ਆਤੰਕਵਾਦੀ ਬਣਨਾ ਪਵੇ, ਨਾ ਕੋਈ ਆਤੰਕਵਾਦੀ ਬਣੇ, ਨਾ ਕੋਈ ਹਥਿਆਰ ਚੱਕੇ, ਸਾਰੇ ਆਪਣਾ ਆਪਣਾ ਫਰਜ਼ ਨਿਭਾਉਣ। ਚਾਹੇ ਉਹ ਸਾਡੀਆਂ ਸਰਕਾਰਾਂ ਨੇ, ਚਾਹੇ ਅਸੀਂ ਆਮ ਲੋਕ ਹਾਂ, ਆਪਣੇ ਆਪਣੇ ਫਰਜ਼ ਨਿਭਾਉਣ, ਸ਼ਾਂਤੀ ਦਾ ਸੁਨੇਹਾ ਦਈਏ। ਕਿਉਂਕਿ ਜੰਗ ਦਾ ਮਾਹੌਲ ਕਰਕੇ ਦੋ ਚਾਰ ਦਸ ਦਿਨ ਜਿਹੜੀ ਜ਼ਿੰਦਗੀ ਆ ਉਹ ਅਬਨਾਰਮਲ ਰਹੀ ਹੈ, ਥੋੜ੍ਹੀ ਲੀਹ ਤੋਂ ਗੱਡੀ ਲੱਥੀ ਰਹੀ ਹੈ। ਹੁਣ ਸਹਿਜੇ ਸਹਿਜੇ ਸਭ ਕੁਛ ਨੋਰਮਲ ਹੋ ਰਿਹਾ ਅਤੇ ਵਾਹਿਗੁਰੂ ਨੋਰਮਲ ਹੀ ਰੱਖੇ। ਇਹ ਅਰਦਾਸ ਕਰਦੇ ਹਾਂ ਉਹਦੇ ਚਰਨਾਂ ਦੇ ਵਿੱਚ। ਔਖੇ ਵੇਲੇ ਇੱਕ ਦੂਜੇ ਦਾ ਸਾਥ ਦਈਏ, ਆਪਣੀ ਸਰਕਾਰ, ਆਪਣੀ ਫੌਜ ਦਾ ਹੌਸਲਾ ਵਧਾਈਏ। ਘੱਟ ਤੋਂ ਘੱਟ ਦੁੱਖ ਦੇ ਵੇਲੇ, ਐਵੇਂ ਦੀ ਜੰਗ ਦੇ ਵੇਲੇ ਆਪਣੀ ਫੌਜ ਦੇ ਨਾਲ ਖੜ੍ਹੀਏ, ਆਪਣੇ ਦੇਸ਼ ਦੇ ਨਾਲ ਖੜ੍ਹੀਏ। ਚਾਹੇ ਸਾਡੇ ਵਿਚਾਰਧਾਰਾ ਸਿਆਸੀ ਤੌਰ 'ਤੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਵਿਚਾਰ ਅਲੱਗ-ਅਲੱਗ ਹੋਣ, ਪਰ ਦੁੱਖ ਦੇ ਵੇਲੇ ਸਾਨੂੰ ਸਾਰਿਆਂ ਨੂੰ ਆਪਣੀਆਂ ਸਰਕਾਰਾਂ, ਆਪਣੀ ਫੌਜ ਦੇ ਨਾਲ ਖੜ੍ਹਨਾ ਚਾਹੀਦਾ।
ਸੋ ਸ਼ੁਰੂ ਕਰਦੇ ਹਾਂ ਅੱਜ ਇੱਕ ਨਵੀਂ ਵੀਡੀਓ। DEVIATED NASAL SEPTUM ਕੀ ਹੁੰਦਾ ਹੈ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਨੱਕ ਦੀ ਹੱਡੀ ਦਾ ਵਿੰਗੇ ਹੋ ਜਾਣਾ ਕਹਿ ਦਿੰਦੇ ਹਾਂ। ਇਹਦੇ ਬਾਰੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਦਿੰਦਾ ਕਿ ਨੇਜ਼ਲ ਸੈਪਟਮ ਕੀ ਹੁੰਦਾ। ਐਕਚੁਅਲੀ ਨੇਜ਼ਲ ਸੈਪਟਮ ਜਿਹੜਾ, ਜਦੋਂ ਇਹ ਡੇਵੀਏਟ ਮੀਨ ਵਿੰਗਾ ਹੋ ਜਾਂਦਾ ਜਾਂ ਪਟਕ ਜਾਂਦਾ, ਆਪਣੀ ਨੋਰਮਲ ਜਗ੍ਹਾ ਤੋਂ ਪਾਸੇ ਹਟ ਜਾਂਦਾ, ਤਾਂ ਉਦੋਂ ਸਾਡੇ ਜਿਹੜੇ ਸੈਪਟਮ ਜਾਂ ਸਾਡੇ ਕਾਰਟੀਲੇਜ ਅਤੇ ਜਿਹੜੀ ਹੱਡੀ ਹੈ, ਜਿਹੜੇ ਸਾਡੇ ਨੱਕ ਦੀ ਖੋਲ ਨੂੰ ਵੱਖ ਕਰਦੀ ਹੈ, ਦੋ ਨੱਕਾਂ ਦੇ ਵਿਚਕਾਰ ਜੋ ਸਾਡੀਆਂ ਨੋਸਟ੍ਰਿਲਸ ਨੇ, ਉਹ ਜਦੋਂ ਆਪਣੇ ਨੋਰਮਲ ਜਗ੍ਹਾ ਤੋਂ ਥੋੜ੍ਹੀ ਪਾਸੇ ਹਟ ਜਾਂਦੀ ਹੈ ਜਾਂ ਕਹਿ ਲਈਏ ਕਿ ਬਾਹਰ ਹੋ ਜਾਂਦੀ ਹੈ। ਕੁਝ ਲੋਕਾਂ ਦੇ ਵਿੱਚ ਫਿਰ ਇਹਨੂੰ ਅਸੀਂ DEVIATED NASAL SEPTUM ਜਿਹੜੇ ਨਾਲ ਪੈਦਾ ਹੁੰਦੀਆਂ ਜਿਹੜੀਆਂ ਸਮੱਸਿਆਵਾਂ ਨੇ ਆ ਜਾਂਦੀਆਂ ਨੇ। ਕਈ ਵਾਰੀ ਨੱਕ ਦੀ ਸੱਟ ਵੀ ਇਹਦਾ ਕਾਰਨ ਬਣ ਜਾਂਦੀ ਹੈ ਜਾਂ ਕੁਛ ਹੋਰ ਵੀ ਅਬਨੋਰਮਲਿਟੀਜ਼ ਹੁੰਦੀਆਂ ਨੇ ਜਿਹੜੀਆਂ ਕਈ ਵਾਰੀ ਫਿਰ ਸਾਹ ਲੈਣ ਦੇ ਵਿੱਚ ਮੁਸ਼ਕਿਲ ਹੋ ਜਾਂਦੀ ਆ, ਸਿਰ ਦਰਦ ਦਾ ਕਾਰਨ ਹੋ ਜਾਂਦਾ, ਨੱਕ ਬੰਦ ਰਹਿੰਦਾ ਜਾਂ ਨੱਕ ਦੇ ਵਿੱਚੋਂ ਖੂਨ ਵਗ ਜਾਂਦਾ। ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਨੇ ਹੁੰਦੀਆਂ ਨੇ, ਇਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਜਾਣਕਾਰੀ ਕਰਾਂਗੇ। ਹੁਣ ਇਹ ਕੀ ਸੈਪਟਮ ਨੇਜ਼ਲ ਜਿਹੜਾ ਵਾ ਡੇਵੀਏਟ ਉਦੋਂ ਹੁੰਦਾ ਜੇ ਉਦੋਂ ਜਦੋਂ ਤੁਹਾਡੀ ਨੱਕ ਦੀ ਜਿਹੜੀ ਸਾਡੀਆਂ ਦੋ ਨੋਸਟ੍ਰਿਲਸ ਨੇ, ਅਸੀਂ ਜਿਨ੍ਹਾਂ ਨੂੰ ਨਾਸਾਂ ਕਹਿ ਦਿੰਦੇ ਹਾਂ, ਉਹਨਾਂ ਦੇ ਵਿੱਚ ਜਿਹੜੀ ਕਾਰਟੀਲੇਜ ਆ ਜਾਂ ਹੱਡੀ ਆ, ਉਹਦੇ ਵਿੱਚ ਥੋੜ੍ਹੀ ਅਬਨੋਰਮਲਿਟੀ ਆ ਜਾਂਦੀ ਆ। ਅਨਾਟਮੀਕਲੀ ਤੌਰ 'ਤੇ ਉਹ ਆਪਣੀ ਨੋਰਮਲ ਜਗ੍ਹਾ 'ਤੇ ਜਿੱਥੇ ਉਹਨੂੰ ਹੋਣਾ ਚਾਹੀਦਾ, ਉਹਦੇ ਤੋਂ ਪਾਸੇ ਚਲੀ ਜਾਂਦੀ ਹੈ। ਇਸ ਕਰਕੇ ਉਹ ਸੱਜੇ ਤੋਂ ਖੱਬੇ ਜਾਂ ਖੱਬੇ ਤੋਂ ਸੱਜੇ ਨੂੰ ਥੋੜ੍ਹੀ ਬਣ ਜਾਂਦੀ ਹੈ। ਇਹ ਆਮ ਲੋਕ ਅੱਸੀ ਪਰਸੈਂਟ ਆਬਾਦੀ ਦੇ ਵਿੱਚ ਥੋੜ੍ਹੀ ਬੜੀ ਇਹਦੇ ਵਿੱਚ ਡਿਵੀਏਟ ਹੋਈ ਹੁੰਦੀ ਹੈ, ਪਰ ਕਈ ਵਾਰੀ ਉਹਦੀਆਂ ਨਿਸ਼ਾਨੀਆਂ ਨਹੀਂ ਸਾਨੂੰ ਆਉਂਦੀਆਂ, ਇੱਕ ਨੋਰਮਲ ਤੌਰ 'ਤੇ ਸਾਡੀ ਲਾਈਫ ਬਿਲਕੁਲ ਸਹੀ ਚੱਲੀ ਜਾਂਦੀ ਹੈ। ਪਰ ਕੁਝ ਲੋਕਾਂ ਦੇ ਵਿੱਚ ਕਾਫੀ ਇਹਦੀਆਂ ਲੱਛਣ ਜਾਂ ਨਿਸ਼ਾਨੀਆਂ ਜਾਂ ਤਕਲੀਫਾਂ ਆ ਜਾਂਦੀਆਂ ਨੇ। ਹੁਣ ਇਹਦੇ ਲੱਛਣ ਕੀ ਹੁੰਦੇ ਆ? ਜਿਨ੍ਹਾਂ ਲੋਕਾਂ ਦਾ ਸੈਪਟਮ ਬਹੁਤ ਜ਼ਿਆਦਾ ਵਿੰਗਾ, ਟੇਢਾ, ਡਿਵੀਏਟ ਹੋਇਆ ਹੁੰਦਾ, ਉਹਨਾਂ ਦੇ ਨੱਕ ਦਾ ਜਿਹੜੀ ਆਕਾਰ ਹੈ ਨਾ, ਉਹਦੇ ਵਿੱਚ ਵੀ ਤਬਦੀਲੀ ਆਈ ਨਜ਼ਰ ਆਉਂਦੀ ਹੈ। ਪਤਾ ਲੱਗ ਜਾਂਦਾ ਕਿ ਨੱਕ ਇਹਨਾਂ ਦਾ ਥੋੜ੍ਹਾ ਕਿਸ ਪਾਸੇ ਨੂੰ ਵਿੰਗਾ ਹੈਗਾ। ਇਹਦੇ ਲੱਛਣਾਂ ਦੇ ਵਿੱਚੋਂ ਵੀ ਇੱਕ ਜਾਂ ਦੋਵੇਂ ਨੱਕਾਂ ਦੇ ਵਿੱਚ ਕਈ ਵਾਰੀ ਇਸ ਦੇ ਰਾਹੀਂ ਸਾਨੂੰ ਸਾਹ ਲੈਣ ਦੇ ਵਿੱਚ ਮੁਸ਼ਕਲ ਆਉਂਦੀ ਹੈ, ਸਿਰ ਦਰਦ ਰਹਿੰਦਾ, ਚਿਹਰੇ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਨੱਕ ਬੰਦ ਰਹਿਣ ਦੀ ਤਕਲੀਫ ਕਰਦਾ ਮਰੀਜ਼, ਜਾਂ ਸ਼ੋਰ ਨਾਲ ਜਾਂ ਜ਼ੋਰ ਨਾਲ ਜਿਹੜੇ ਸਾਡੇ ਸਟਾਈਟਸ ਨੇ ਸਾਹ ਉਹ ਆਉਂਦੇ ਨੇ, ਸਾਹ ਲੈਣਾ ਪੈਂਦਾ ਸਾਨੂੰ। ਸਟਾਈਟਸ ਮੀਨ ਜਦੋਂ ਕਈ ਵਾਰੀ ਆਵਾਜ਼ਾਂ ਆਉਂਦੀਆਂ ਨੇ ਸਾਹ ਲੈਂਦੇ ਹਾਂ, ਨੱਕ ਦੇ ਵਿੱਚੋਂ ਸੰਘਣਾ ਜਾਂ ਪਤਲਾ ਪਾਣੀ ਜਾਂ ਰੇਸ਼ੇ ਵਰਗੇ ਵੀ ਵਗ ਸਕਦੇ ਆ। ਕਰੋਨਿਕ ਸਾਈਨਸਾਈਟਸ ਜਿਹੜੀ ਆ ਜਾਂਦੀ ਹੈ, ਸਾਡੇ ਸਾਈਨਸ ਦੇ ਵਿੱਚ ਜਿਹੜੀ ਸੋਜਿਸ਼ ਪੈ ਜਾਂਦੀ ਹੈ, ਉਹਨੂੰ ਅਸੀਂ ਸਾਈਨਸਾਈਟਸ ਬੋਲ ਦਿੰਦੇ ਹਾਂ।
ਘਰਾੜੇ ਨੋਰਮਲ ਨਾਲੋਂ ਬਹੁਤ ਜ਼ਿਆਦਾ ਆਉਂਦੇ ਨੇ ਰਾਤ ਨੂੰ ਜਦੋਂ ਸੌਂਦਾ ਪਰਸਨ ਜਾਂ ਦਿਨ ਨੂੰ ਸੌਂਦਾ, ਅਤੇ ਨੀਂਦ ਦੀ ਕਮੀ ਵੀ ਆ ਜਾਂਦੀ ਹੈ, ਜਾਂ ਨੀਂਦ ਜਿਹੜੀ ਉਹਦੇ ਵਿੱਚ ਕਈ ਵਾਰੀ ਆਕਸੀਜਨ ਦੀ ਕਮੀ ਹੁੰਦੀ ਹੈ ਜਦੋਂ ਕਿਉਂਕਿ ਪ੍ਰੋਪਰ ਸਾਨੂੰ ਸਾਹ ਨਹੀਂ ਮਿਲਦਾ। ਹੁਣ ਆਪਣੇ ਅਲੱਗ-ਅਲੱਗ ਤਰ੍ਹਾਂ ਦੇ ਨਾਲ ਤੁਸੀਂ ਇਹਦੇ ਜਦੋਂ ਤੁਹਾਨੂੰ ਤਕਲੀਫ ਹੁੰਦੀ ਹੈ, ਤੁਸੀਂ ਡਾਕਟਰ ਕੋਲ ਜਾਂਦੇ ਹੋ ਅਤੇ ਡਾਕਟਰ ਅਲੱਗ-ਅਲੱਗ ਤਰ੍ਹਾਂ ਦੀ ਐਗਜ਼ਾਮੀਨੇਸ਼ਨ ਕਰਕੇ, ਲੋੜ ਪੈਣ 'ਤੇ ਐਕਸਰੇ ਜਾਂ ਹੋਰ ਕੋਈ ਟੈਸਟ ਕਰਵਾ ਕੇ ਅਤੇ ਫਿਰ ਇਹਨਾਂ ਦਾ ਪਤਾ ਲਗਾਉਂਦਾ। ਨੋਰਮਲ ਜਿਹਾ ਟੈਸਟ ਕਰਕੇ ਅਸੀਂ ਦੇਖਣਾ ਹੋਵੇ ਅਗਰ ਕਿ ਸਾਡਾ ਨੱਕ ਦੀ ਹੱਡੀ ਜੇਕਰ ਤੁਹਾਨੂੰ ਇੱਦਾਂ ਦੀ ਤਕਲੀਫ ਆਉਂਦੀ ਕਿ ਕਿੰਨੀ ਵਿੰਗੀ ਹੈ, ਤਾਂ ਆਪਣੇ ਸਿਰ ਨੂੰ ਜਦੋਂ ਤੁਸੀਂ ਬੈਕ ਸਾਈਡ 'ਤੇ ਇੱਦਾਂ ਪਿਛਲੇ ਬੰਨੇ ਝੁਕਾਓਗੇ ਤਾਂ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਦੇਖੋਗੇ ਤਾਂ ਤੁਹਾਡੀ ਨੱਕ ਦੇ ਹੇਠਲੇ ਜਿਹੜੀ ਹਿੱਸੇ ਦੀ ਤਸਵੀਰ ਆ, ਜਾਂ ਤੁਸੀਂ ਫੋਟੋ ਉਹਦੀ ਲੈ ਲਓ, ਖਿੱਚ ਲੈਂਦੇ ਹੋ, ਤਾਂ ਤੁਹਾਡੇ ਨੱਕ ਦੀਆਂ ਜਿਹੜੀਆਂ ਨੋਸਟ੍ਰਿਲਸ ਹੁੰਦੀਆਂ ਨੇ, ਨਾਸਾਂ ਜਿਨ੍ਹਾਂ ਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ, ਉਹਨਾਂ ਦੇ ਵਿੱਚ ਕੋਈ ਫਰਕ ਆਉਂਦਾ, ਅਸਮਾਨਤਾ ਆਉਂਦੀ, ਜੋ ਕਿ ਵੱਖ-ਵੱਖ ਆਕਾਰ ਦੀਆਂ ਤੁਹਾਨੂੰ ਨਜ਼ਰ ਆਉਂਦੀਆਂ। ਜਾਂ ਉਹਦੀ ਜਾਂਚ ਕਰਨ ਵਾਸਤੇ ਅਸੀਂ ਅਗਰ ਇੱਕ ਨੱਕ ਦੇ ਰਾਹੀਂ ਨੂੰ ਬੰਦ ਕਰਕੇ ਤੁਸੀਂ ਇਸ ਦੇ ਰਾਹੀਂ ਸਾਹ ਲਓ, ਫਿਰ ਇਹਦੇ ਰਾਹੀਂ ਸਾਹ ਲਓ, ਅਲੱਗ-ਅਲੱਗ ਬੰਦ ਕਰਕੇ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਨੱਕ ਦੇ ਰਾਹੀਂ ਤੁਹਾਨੂੰ ਸਾਹ ਲੈਣ ਦੇ ਵਿੱਚ ਤਕਲੀਫ ਆਉਂਦੀ ਹੈ। ਅਗਰ ਆ ਰਹੀ ਹੈ ਬਿਲਕੁਲ ਇੱਧਰਲੇ ਬੰਨਿਓ, ਤੁਹਾਨੂੰ ਮੰਨ ਲਓ ਬਿਲਕੁਲ ਨਹੀਂ ਆ ਰਿਹਾ, ਜਾਂ ਇੱਧਰੋਂ ਬਿਲਕੁਲ ਨਹੀਂ ਆ ਰਿਹਾ, ਇੱਕ ਪਾਸਿਓਂ ਸੌਖਾ, ਇਟ ਮੀਨ ਤੁਹਾਡੀ ਅਬਨਾਰਮਲਿਟੀ ਉਹਦੇ ਅੰਦਰ ਹੈਗੀ ਹੈ। ਹੋਰ ਵੀ ਕਈ ਤਰ੍ਹਾਂ ਦੇ ਟੈਸਟ ਹੁੰਦੇ ਨੇ, ਉਹ ਚਲੋ ਡਾਕਟਰ ਦਾ ਕੰਮ ਹੈਗਾ ਕਰਨੇ ਬਾਅਦ ਦੇ ਵਿੱਚ ਜਿਹੜੇ, ਪਰ ਇਹਦੇ ਹੋਰ ਵੀ ਕਈ ਵਾਰੀ ਕਾਰਨ ਹੁੰਦੇ ਆ। ਨੱਕ ਦੀ ਹੱਡੀ ਟੁੱਟ ਜਾਂਦੀ ਜਦੋਂ ਕੋਈ ਖੇਡਦਿਆਂ ਜਾਂ ਡਿੱਗ ਕੇ ਸੱਟ ਲੱਗ ਕੇ ਜਾਂ ਕੋਈ ਐਕਸੀਡੈਂਟ ਦੇ ਨਾਲ ਜਾਂ ਕਿਸੇ ਲੜਾਈ ਝਗੜੇ ਦੇ ਵਿੱਚ ਕਿਸੇ ਦੇ ਨੱਕ ਦੇ ਉੱਪਰ ਕੋਈ ਮੁੱਕੀ ਵੱਜ ਜਾਂਦੀ ਹੈ ਜਾਂ ਕੋਈ ਡਾਂਗ ਸੋਟਾ ਵੱਜ ਜਾਂਦਾ, ਜਾਂ ਤੁਸੀਂ ਖੇਡ ਰਹੇ ਹੋ ਫੁੱਟਬਾਲ ਵੱਜ ਗਿਆ, ਕ੍ਰਿਕਟ ਦੀ ਬਾਲ ਵੱਜ ਗਈ ਜਾਂ ਕੁਝ ਵੀ ਵੱਜ ਗਿਆ, ਕਿਸੇ ਵੀ ਕਾਰਨ ਉਹ ਹੋ ਸਕਦੀ ਹੈ, ਉਹ ਦਾ ਅਲੱਗ ਕਾਰਨ ਹੁੰਦਾ। ਲੇਕਿਨ ਕੁਝ ਜਿਹੜੀ ਹੈ ਸਾਡੀ ਉਹ ਬਿਨਾਂ ਸੱਟ ਤੋਂ ਵੀ ਕਈ ਵਾਰੀ ਉਹ ਵਿੰਗੀ ਹੋਈ ਹੁੰਦੀ ਹੈ। ਇੱਥੋਂ ਤੱਕ ਕਿ ਜਦੋਂ ਜਿਹੜੀ ਨੋਰਮਲ ਡਿਲੀਵਰੀ ਜਦੋਂ ਅਸੀਂ ਕਹਿ ਦਿੰਦੇ ਹਾਂ, ਜਿਨ੍ਹਾਂ ਨੂੰ ਬਿਨਾਂ ਆਪਰੇਸ਼ਨ ਤੋਂ ਜਿਹੜਾ ਬੱਚਾ ਪੈਦਾ ਹੁੰਦਾ, ਉਹਦੇ ਨਾਲ ਵੀ ਕਈ ਵਾਰੀ ਥੋੜ੍ਹੀ ਬੜੀ ਕੰਪਲੀਕੇਸ਼ਨਸ ਆ ਜਾਂਦੀ ਹੈ। ਇਹਦੀਆਂ ਫਿਰ ਕੰਪਲੀਕੇਸ਼ਨਸ ਕਾਫੀ ਆ ਜਾਂਦੀਆਂ ਨੇ ਜ਼ਿਆਦਾ ਲੰਮਾ ਸਮਾਂ ਜਦੋਂ ਇਹ ਜਿਵੇਂ ਜਿਵੇਂ ਟਾਈਮ ਗੁਜ਼ਰਦਾ ਜਾਂਦਾ, ਕਿ ਕਰੋਨਿਕ ਸਾਈਨਸ ਦੇ ਵਿੱਚ ਜਿਹੜੀ ਆ ਇਨਫੈਕਸ਼ਨ ਵਾਰ-ਵਾਰ ਹੋਣੀ, ਸਾਈਨਸ ਦੇ ਵਿੱਚ ਸੋਜਿਸ਼ ਪੈ ਜਾਣੀ, ਨੀਂਦ ਦੀ ਕਮੀ ਜਾਂ ਨੀਂਦ ਦੇ ਦੌਰਾਨ ਘਰਾੜੇ ਬਹੁਤ ਜ਼ਿਆਦਾ ਆਉਣੇ, ਸਾਹ ਲੈਣ ਦੇ ਵਿੱਚ ਤਕਲੀਫ ਹੋਣੀ, ਨੱਕ ਬੰਦ ਰਹਿਣਾ, ਨੱਕ ਦੇ ਵਿੱਚੋਂ ਰੇਸ਼ਾ ਜਾਂ ਪਾਣੀ ਵਗਣਾ, ਛਿੱਕਾਂ ਬਹੁਤ ਜ਼ਿਆਦੀਆਂ ਆ ਜਾਣੀਆਂ ਥੋੜ੍ਹੀ ਜਿਹੀ ਵੀ ਕਿਸੇ ਕੰਜੈਸ਼ਨ ਦੇ ਨਾਲ, ਜਾਂ ਮੂੰਹ ਦਾ ਸੁੱਕਾ ਰਹਿਣਾ, ਬਿਲਕੁਲ ਜਿਹੜਾ ਵਾ ਜਿਹਨੂੰ ਅਸੀਂ ਜਿਹੜੇ ਆਮ ਭਾਸ਼ਾ ਦੇ ਵਿੱਚ ਜ਼ੀਰੋਸਟੋਮੀਆ ਬੋਲ ਦਿੰਦੇ ਹਾਂ, ਸੁੱਕਾ ਮੂੰਹ। ਉਹ ਮੂੰਹ ਦੇ ਵਿੱਚ ਵੀ ਫਿਰ ਕਈ ਵਾਰੀ ਛਾਲੇ, ਸੁੱਕੇ ਮੂੰਹ ਹੋਣ ਕਰਕੇ ਜਦੋਂ ਮਾਊਥ ਸਾਡਾ ਡਰਾਈ ਰਹਿੰਦਾ ਤਾਂ ਕਈ ਵਾਰੀ ਸਾਡੇ ਗਲੇ ਦੇ ਅੰਦਰ ਵੀ ਜਾਂ ਮੂੰਹ ਦੇ ਅੰਦਰ ਵੀ ਕਈ ਤਰ੍ਹਾਂ ਦੀਆਂ ਫੰਗਸ ਜਾਂ ਕੋਈ ਮਸੂੜਿਆਂ ਦੇ ਰੋਗ ਜਾਂ ਕਈ ਤਰ੍ਹਾਂ ਦੇ ਲੱਗ ਜਾਂਦੇ ਆ। ਅਗਰ ਤੁਹਾਨੂੰ ਵੀ ਕਿਸੇ ਨੂੰ ਇੱਦਾਂ ਦੀ ਤਕਲੀਫ ਰਹਿੰਦੀ ਹੈ ਤੇ ਜ਼ਰੂਰ ਕੋਸ਼ਿਸ਼ ਕਰੋ ਕਿ ਆਪਣੇ ਕੋਈ ਜਨਰਲ ਫਿਜ਼ੀਸ਼ੀਅਨ ਦੇ ਨਾਲ ਜਾਂ ਨੱਕ ਕੰਨ ਗਲੇ ਵਾਲੇ ਡਾਕਟਰ ਦੇ ਕੋਲ ਜਾ ਕੇ ਅਤੇ ਡਾਕਟਰ ਦੀ ਸਲਾਹ ਦੇ ਨਾਲ ਫਿਰ ਦਵਾਈਆਂ, ਪਰਹੇਜ਼, ਅਗਰ ਜ਼ਿਆਦਾ ਕੰਪਲੀਕੇਟਡ ਕੇਸ ਹੈਗਾ ਤਾਂ ਫਿਰ ਡਾਕਟਰ ਲੋਕ ਤੁਹਾਨੂੰ ਸਰਜਰੀ ਵੀ ਐਡਵਾਈਜ਼ ਕਰਦੇ ਨੇ। ਬਿਨਾਂ ਮਤਲਬ ਤੋਂ ਇੱਧਰੋਂ ਉੱਧਰੋਂ ਕੋਈ ਦੇਸੀ ਦਵਾਈਆਂ ਵਗੈਰਾ ਲੈ ਕੇ ਖਾਣ ਨਾਲ ਬਹੁਤਾ ਫਾਇਦਾ ਨਹੀਂ ਹੁੰਦਾ। ਹਮੇਸ਼ਾ ਜਿਹੜੀ ਦਵਾਈ ਆ ਉਹ ਡਾਕਟਰ ਮਾਹਰ ਦੀ ਸਲਾਹ ਨਾਲ ਹੀ ਲੈਣੀ ਚਾਹੀਦੀ ਹੈ। ਅਗਰ ਕੋਈ ਐਕਸਰੇ ਕਰਵਾਉਣੇ ਆ ਤਾਂ ਉਹ ਵੀ ਡਾਕਟਰ ਦੀ ਸਲਾਹ ਲੈ ਕੇ। ਕਈ ਵਾਰੀ ਅਸੀਂ ਬਿਨਾਂ ਮਤਲਬ ਤੋਂ ਕੋਈ ਨਾ ਕੋਈ ਟੈਸਟ ਆਪਣੇ ਆਪ ਜਾ ਕੇ ਪੈਸੇ ਖਰਚ ਕੇ ਕਰਵਾ ਲੈਂਦੇ ਹਾਂ, ਲੇਕਿਨ ਉਹਦਾ ਕੋਈ ਇਸ ਤਰ੍ਹਾਂ ਦੀ ਬਿਮਾਰੀ ਦੇ ਵਿੱਚ ਕਈ ਵਾਰੀ ਬੈਨੀਫਿਟ ਨਹੀਂ ਹੁੰਦਾ, ਕਿਉਂ ਡਾਕਟਰ ਨੇ ਹੀ ਵਿਊਜ਼ ਦੇਖਣੇ ਹੁੰਦੇ ਆ ਕਿ ਕਿਹੜਾ ਐਕਸਰਾ ਕਿਸ ਸਾਈਡ 'ਤੇ ਕਿਸ ਤਰੀਕੇ ਨਾਲ ਕੀਤਾ ਜਾਣਾ। ਉਹ ਫਿਰ ਲਿਖਦੇ ਨੇ, ਫਿਰ ਐਕਸਰੇ ਕਰਨ ਵਾਲੇ ਜਾਂ ਅਲਟਰਾਸਾਊਂਡ ਵਾਲੇ ਉਹ ਟੈਸਟ ਕਰਦੇ ਨੇ, ਜਾਂ ਖੂਨ ਦਾ ਟੈਸਟ ਵੀ ਕਰਨਾ ਤਾਂ ਡਾਕਟਰ ਨੇ ਲਿਖਣਾ ਹੁੰਦਾ ਕਿ ਕਿਹੜੇ ਟੈਸਟ ਦੀ ਲੋੜ ਹੈ। ਇਹ ਨਹੀਂ ਕਿ ਤੁਸੀਂ ਜਾਓਗੇ ਅਤੇ ਸਿੱਧੇ ਜਾ ਕੇ ਖੂਨ ਕਢਵਾ ਕੇ ਟੈਸਟ ਕਰਾ ਲਓਗੇ ਅਤੇ ਤੁਹਾਨੂੰ ਤੁਹਾਡੀ ਬਿਮਾਰੀ ਦਾ ਪਤਾ ਲੱਗ ਨਹੀਂ, ਇਹ ਨਹੀਂ ਹੁੰਦਾ, ਕਿਉਂਕਿ ਲੱਖਾਂ ਤਰ੍ਹਾਂ ਦੇ ਕਈ ਤਰ੍ਹਾਂ ਦੇ ਟੈਸਟ ਹੁੰਦੇ ਨੇ, ਅਲੱਗ ਅਲੱਗ ਤਰ੍ਹਾਂ ਦੇ ਟੈਸਟ ਕਰਨੇ ਪੈਂਦੇ ਨੇ। ਉਹ ਹਰ ਇੱਕ ਵਿਸ਼ੇ ਦਾ ਮਾਹਰ ਡਾਕਟਰ ਜਿਹੜਾ ਉਹ ਉਹੀ ਦੱਸ ਸਕਦਾ। ਇਸ ਕਰਕੇ ਇੱਦਾਂ ਦੇ ਅਗਰ ਲੱਛਣ ਤੁਹਾਨੂੰ ਵੀ ਆਉਂਦੇ, ਤੁਹਾਡਾ ਨੱਕ ਬੰਦ ਰਹਿੰਦਾ, ਤੁਹਾਡਾ ਸਿਰ ਦਰਦ ਕਰਦਾ ਵਾ, ਤੁਹਾਡੇ ਨੱਕ 'ਚੋਂ ਰੇਸ਼ਾ ਗਲੇ ਦੇ ਵਿੱਚ ਡਿੱਗਦਾ ਵਾ, ਜਿਹਨੂੰ ਆਮ ਕਈ ਵਾਰੀ ਅਸੀਂ, ਜਾਂ ਤੁਹਾਡੇ ਕੰਨਾਂ ਦੇ ਵਿੱਚ ਵੀ ਕੋਈ ਤਕਲੀਫ ਨਾਲ ਆਉਣੀ ਸ਼ੁਰੂ ਹੋ ਗਈ ਆ, ਗਲਾ ਵੀ ਵਾਰ-ਵਾਰ ਖਰਾਬ ਰਹਿੰਦਾ, ਜਿਹਨੂੰ ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਜੀ ਦਿਮਾਗੋਂ ਰੇਸ਼ਾ ਡਿੱਗਦਾ। ਐਕਚੁਅਲੀ ਉਹ ਦਿਮਾਗੋਂ ਨਹੀਂ, ਉਹ ਸਾਈਨਸ ਦੇ ਵਿੱਚੋਂ, ਜਾਂ ਤੁਹਾਡੇ ਸੌਖੀ ਭਾਸ਼ਾ ਦੇ ਵਿੱਚ ਕਹਿ ਲਈਏ ਤੇ ਨੱਕ ਦੇ ਵਿੱਚੋਂ ਹੀ ਰੇਸ਼ਾ ਜਿਹੜਾ ਉਹ ਗਲੇ ਦੇ ਵਿੱਚ ਡਿੱਗਦਾ ਹੁੰਦਾ। ਦਿਮਾਗ ਦੇ ਵਿੱਚੋਂ ਰੇਸ਼ਾ ਕੋਈ ਇਹੋ ਜਿਹਾ ਰਸਤਾ ਨਹੀਂ ਹੁੰਦਾ ਕਿ ਜਿਹੜਾ ਤੁਹਾਡੇ ਗਲੇ ਦੇ ਵਿੱਚ ਰੇਸ਼ਾ ਡਿੱਗੂਗਾ। ਉਹ ਹਮੇਸ਼ਾ ਐਵੇਂ ਦੀ ਤਕਲੀਫ ਅਗਰ ਤੁਹਾਨੂੰ ਰਹਿੰਦੀ ਹੈ ਕਿ ਮਾਮੂਲੀ ਜਿਹੀ ਛਿੱਕਾਂ ਆਉਣ 'ਤੇ ਜਾਂ ਜ਼ੁਕਾਮ ਲੱਗਣ 'ਤੇ ਵੀ ਤੁਹਾਡੇ ਨੱਕ ਦੇ ਵਿੱਚੋਂ ਜਾਂ ਖੁਸ਼ਕ ਹਵਾ ਦੇ ਸੰਪਰਕ ਵਿੱਚ ਆਉਣ 'ਤੇ ਤੁਹਾਡੇ ਨੱਕ 'ਚੋਂ ਅਗਰ ਖੂਨ ਵਗਦਾ ਜਾਂ ਤੁਹਾਡਾ ਸਿਰ ਦਰਦ ਹੁੰਦਾ, ਤਾਂ ਕੋਸ਼ਿਸ਼ ਕਰੋ ਕਿ ਆਪਣੇ ਡਾਕਟਰ ਦੀ ਸਲਾਹ ਲੈ ਕੇ ਟੈਸਟ ਕਰਵਾ ਕੇ ਲੋੜੀਂਦੀਆਂ ਦਵਾਈਆਂ, ਪਰਹੇਜ਼ ਜਾਂ ਖਾ ਕੀ ਖਾਣਾ ਕੀ ਨਹੀਂ ਖਾਣਾ, ਕਿਹੜੀ ਐਕਸਰਸਾਈਜ਼ ਕਰਨੀ ਹੈ, ਕਿਸ ਤਰ੍ਹਾਂ ਬਚਾਅ ਰੱਖਣਾ, ਕੀ ਕੀ ਤੁਹਾਨੂੰ ਕੰਪਲੀਕੇਸ਼ਨਸ ਆ ਸਕਦੀਆਂ, ਉਹ ਤੁਹਾਡਾ ਡਾਕਟਰ ਹੀ ਤੁਹਾਨੂੰ ਦੱਸ ਸਕਦਾ। ਅਗਰ ਆਪਰੇਸ਼ਨ ਦੀ ਲੋੜ ਹੈ ਜਾਂ ਨਹੀਂ, ਉਹ ਵੀ ਡਾਕਟਰ ਦਾ ਕੰਮ ਹੈ। ਸੋ ਇੰਨਾ ਮਨਜ਼ੂਰ ਕਰੋ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਅਗਰ ਮੇਰਾ ਚੈਨਲ ਤੁਹਾਨੂੰ ਠੀਕ ਲੱਗਦਾ ਤਾਂ ਸਬਸਕ੍ਰਾਈਬ ਕਰੋ, ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਮਿੱਤਰਾਂ ਨੂੰ ਕਹਿ ਕੇ ਵੀ ਕਰਾਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।